ਮੈਂ Kamaldeep singh Sangha, ਪ੍ਰੋਜੈਕਟ ਡਾਇਰੈਕਟਰ, ਆਤਮਾ ਸਕੀਮ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ। ਤੇ ਅੱਜ ਅਸੀਂ ਇੱਥੇ ਪਿੰਡ ਸਕੋਹਪੁਰ ਵਿੱਚ ਆਏ ਸੀ ਤੇ ਸਰਦਾਰ ਪਰਮਜੀਤ ਸਿੰਘ ਜੀ, ਤੇ ਇਹਨਾਂ ਦੇ ਅਸੀਂ ਦੇਖਿਆ ਕਿ ਰੋਡ ਸਾਈਡ ਤੇ ਹੀ ਇਹਨੀ ਬੇਲਣਾ ਆਪਣਾ ਚਲਾਇਆ ਆ। ਤੇ ਆਪਾਂ ਦੱਸੋ ਜੀ ਕਿ ਕਿਹੜਾ ਆਪਾਂ ਕਿਸਮ ਬੀਜੀ ਹੋ ਆ ਇਸ ਵੇਲੇ ਗੰਨੇ ਦੀ?
85।
85, ਹਾਂਜੀ। ਕਿੰਨੇ ਕੁ ਸਾਲਾਂ ਤੋਂ ਆਪਾਂ ਇੱਥੇ ਬੇਲਣਾ ਚਲਾ ਰਹੇ ਹਾਂ?
ਇੱਥੇ ਹੋ ਗਿਆ ਜੀ ਸਾਨੂੰ 10 ਕੁ ਸਾਲ ਚਲਾਉਂਦਿਆਂ ਨੂੰ।
ਅੱਛਾ ਜੀ, ਠੀਕ ਆ।
ਹਾਂਜੀ।
ਤੇ ਤੁਸੀਂ ਆਪੇ ਹੀ ਲੱਗੇ ਹੋ ਕਿ ਲੇਬਰ ਵੀ ਲਾਈ ਹੋ?
ਆਪੇ ਆਪਣੀ ਮਿਹਨਤ ਕਰਦੇ ਆ।
ਆਪਣੀ ਮਿਹਨਤ ਆਪੇ ਹੀ ਕਰਦੇ, ਘਰ ਦਾ ਹੀ ਹੈ ਨਾ?
ਘਰ ਦੀ ਫੈਮਿਲੀ ਆ।
ਘਰ ਦੀ ਫੈਮਿਲੀ ਆ। ਤੇ ਕਿੰਨਾ ਆਪਣਾ?
ਪੰਜ ਛੇ ਚਾਟੀਆਂ ਜਾਣੀ ਸੱਤ ਅਸੀਂ ਰੋਜ਼ ਭਰ ਲਈਦੀਆਂ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਇਹ ਕਿੰਨਾ ਕੁ ਜਾਣੀ ਕਿ ਤੁਹਾਡਾ ਇੱਥੇ ਰੋਡ ਚੱਲ ਰਿਹਾ ਹੈ, ਜੀਟੀ ਰੋਡ ਨਾਲ ਹੀ ਇੱਥੇ ਵਿਕ ਜਾਂਦਾ ਤੁਹਾਡਾ ਸਾਰਾ?
ਇੱਥੇ ਵਿਕ ਜਾਣਾ ਸਾਰਾ।
ਅੱਛਾ ਜੀ।
ਸ਼ਾਮ ਤੱਕ ਰਹਿਣਾ ਹੀ ਹੁੰਦਾ ਜੀ।
ਠੀਕ ਹੈ। ਹਾਂ, ਬਿਲਕੁਲ ਆਪਾਂ ਪਿਓਰ ਬਣਾ ਰਹੇ ਹਾਂ, ਹਾਂਜੀ।
ਪਿਓਰ ਗੁੜ।
ਹਾਂ, ਪਿਓਰ ਗੁੜ। ਤੇ ਬੜਾ ਵਧੀਆ ਆ ਇਹ ਇਹਨਾਂ ਦਾ। ਕਿੰਨਾ ਇਸ ਵੇਲੇ ਏਰੀਆ ਤੁਸੀਂ ਬੀਜਿਆ ਹੈ ਗੰਨੇ ਦਾ?
2 ਕਿੱਲੇ ਜੀ।
2 ਕਿੱਲੇ ਬੀਜੇ ਹੋ, ਹਾਂਜੀ। ਸਾਰਾ ਇਹ ਕਦ ਤੱਕ
ਇਹ ਵਾਢੀਆਂ ਤੱਕ ਚੱਲੀ ਜਾਣਾ ਜੀ।
ਚੱਲੀ ਜਾਣਾ, ਹਾਂਜੀ, ਹਾਂ। ਠੀਕ ਹੈ।
ਵਿਸਾਖੀ ਤੱਕ।
ਠੀਕ, ਠੀਕ, ਵਿਸਾਖੀ ਤੱਕ। ਠੀਕ ਹੈ। ਤੇ ਬੜਾ ਵਧੀਆ ਤੁਹਾਡਾ ਕੰਮ ਆ। ਤੇ ਨਾਲ ਪਸ਼ੂ ਵੀ ਰੱਖੇ ਹੋ?
ਹਾਂਜੀ, ਮੱਝਾਂ ਰੱਖੀਆਂ ਆ, ਬਲਦ ਰੱਖੇ ਹੋਏ ਆ, ਖੇਤੀ ਕਰਦਾ ਮੈਂ।
ਅੱਛਾ, ਬਲਦ ਰੱਖੇ ਹੋ ਆ।
ਹਾਂਜੀ।
ਬਲਦਾਂ ਨਾਲ ਕਰਦੇ ਹੋ?
ਹਾਂਜੀ।
ਠੀਕ ਆ, ਰੇਹੜੀ ਵੀ ਹੈ ਤੁਹਾਡੇ। ਹਾਂਜੀ। ਤੇ ਬੜਾ ਵਧੀਆ ਜੀ, ਜਿਸ ਤਰ੍ਹਾਂ ਪਹਿਲਾਂ ਆਪਾਂ ਗੁੜ ਸ਼ੱਕਰ ਬਣਾਉਂਦੇ ਸੀਗੇ, ਇਹ ਕਿਸਾਨਾਂ ਨੇ ਉਹੀ ਸਿਸਟਮ ਤੋਰਿਆ ਆ। ਤੇ ਬੜਾ ਵਧੀਆ ਆਪਣਾ ਡੇਲੀ ਤੁਹਾਨੂੰ ਇੱਥੋਂ ਇਨਕਮ ਹੋ ਜਾਂਦੀ ਆ, ਜਿਹੜਾ ਆਪਣਾ ਖਰਚਾ ਪਾਣੀ, ਹਾਂਜੀ, ਵਧੀਆ ਚੱਲ ਜਾਂਦਾ।
ਬਹੁਤ ਵਧੀਆ, ਬਾਕੀ ਸਾਰੀਆਂ ਫਸਲਾਂ ਨੂੰ ਫਾਇਦਾ ਇੱਥੇ।
ਠੀਕ ਹੈ ਜੀ।
ਮਿਹਨਤ ਹੈ।
ਠੀਕ ਹੈ, ਹਾਂਜੀ, ਹਾਂਜੀ। ਹਾਂ, ਤੇ ਉਹੀ ਅਸੀਂ ਬਾਕੀ ਵੀ ਕਿਸਾਨਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਇਸ ਤਰ੍ਹਾਂ ਦਾ ਆਪਣਾ ਜ਼ਰੂਰ ਇਹ ਗੰਨਾ ਇੰਨਾ ਕੁ ਲਾਓ, ਕਿਉਂਕਿ ਇਹ ਤੋਂ ਸਾਨੂੰ ਡੇਲੀ ਆਮਦਨ, ਜਿਸ ਤਰ੍ਹਾਂ ਦੀ ਪਰਮਜੀਤ ਸਿੰਘ ਹੁਣੀਂ ਵੀ ਦੱਸਿਆ, ਇਹ ਹੋ ਜਾਂਦੀ ਆ। ਤੇ ਬਾਕੀ ਅਸੀਂ ਜਿਹੜੇ ਵਰਤਣੇ ਵਾਲੇ ਗੁੜ ਸ਼ੱਕਰ ਹੈਗੇ ਆ, ਉਹਨਾਂ ਨੂੰ ਵੀ ਇਹ ਕਹਿੰਦੇ ਆ, ਕਿਉਂਕਿ ਕਿਸਾਨ ਦੇ ਕੋਲ ਆ ਕੇ ਤੁਸੀਂ ਆਪਣੇ ਆ ਕੇ ਇੱਥੋਂ ਇਹ ਖਰੀਦੋ, ਇਹਨਾਂ ਦਾ ਬੜਾ ਹੀ ਜਾਇਜ਼ ਰੇਟ ਹੈ। ਇਹਦੇ ਵਿੱਚ ਪਿਓਰ ਸਾਰਾ ਇਹ ਆਪਣਾ ਅੱਖਾਂ ਦੇ ਸਾਹਮਣੇ ਇਹ ਬਣਾ ਰਹੇ ਆ, ਤਾਂ ਕਿ ਆਪਣਾ ਗੁੜ ਸ਼ੱਕਰ ਵਧੀਆ, ਆਪਾਂ ਸਰਦੀਆਂ ਵਿੱਚ ਵੀ ਕਾਫੀ ਇਹ ਸਿਹਤ ਲਈ ਚੰਗਾ ਆ ਤੇ ਖਾਣਾ, ਤੇ ਇਹਦੇ ਲਈ ਆਪਾਂ ਚਾਹ ਵੀ ਬਣਾਉਣ ਲਈ ਕਾਫੀ ਵਧੀਆ ਆ। ਤੇ ਇਹੀ ਆ ਕਿ ਸਾਨੂੰ ਕਿਸਾਨਾਂ ਨੂੰ ਵੀ ਚਾਹੀਦਾ ਵੀ ਆਪਣਾ ਆਪਣਾ ਹੱਥੀਂ ਕੰਮ ਕਰੀਏ ਤੇ ਆਪਣਾ ਗੁੜ ਸ਼ੱਕਰ ਬਣਾਈਏ, ਕਿਉਂਕਿ ਇਹਨੇ ਹੱਥੀਂ ਜਿਸ ਤਰ੍ਹਾਂ ਦੱਸਿਆ ਵੀ ਸਾਰਾ ਆਪੇ ਹੀ ਕੰਮ ਕਰ ਰਹੇ ਆ ਤੇ ਕੋਈ ਵੀ ਨਹੀਂ ਇੱਥੇ ਲੇਬਰ ਨਹੀਂ ਲਾਈ ਜੀ। ਧੰਨਵਾਦ ਜੀ।